Fazilka ਦੇ ਕੈਂਟ ਰੋਡ ਤੇ ਬਗਲਾਮੁਖੀ ਮੰਦਰ ਵਾਲੀ ਗਲੀ ਵਿੱਚ ਇੱਕ ਬੰਦੇ ਵੱਲੋਂ ਘਰ ਵਿੱਚ ਚੋਰੀ ਦੀ ਨੀਅਤ ਨਾਲ ਰਾਤ ਸਵਾ ਗਿਆਰਾਂ ਵਜੇ ਦੇ ਕਰੀਬ ਘਰ ਦੇ ਪਿਛਲੇ ਪਾਸੋਂ ਅੰਦਰ ਵੜ ਕੇ ਸ਼ੀਸ਼ਾ ਤੋੜਿਆ ਗਿਆ। ਉਸ ਵੇਲੇ ਘਰ ਮਾਲਕਿਨ ਅੰਦਰ ਸੋ ਰਹੀ ਸੀ। ਘਰ ਦੀ ਮਾਲਕਨ ਵੱਲੋਂ ਜਾਗ ਖੁੱਲਣ ਤੇ ਜਦੋਂ ਲਾਈਟ ਜਗਾਈ ਗਈ ਤਾਂ ਉਕਤ ਚੋਰ ਨੇ ਉਸ ਦੀ ਕੋਈ ਪਰਵਾਹ ਨਹੀਂ ਕੀਤੀ ਤਾਂ ਲਗਾਤਾਰ ਸ਼ੀਸ਼ਾ ਅਤੇ ਬਾਰੀ ਨੂੰ ਤੋੜਦਾ ਰਿਹਾ। ਉਕਤ ਮਹਿਲਾ ਵੱਲੋਂ ਜਦੋਂ ਆਪਣੇ ਭਰਾ ਨੂੰ, ਜੋ ਕਿ ਪੰਜਾਬ ਪੁਲਿਸ ਦੇ ਵਿੱਚ ਥਾਣੇਦਾਰ ਹੈ, ਉਸ ਨੂੰ ਫੋਨ ਕੀਤਾ ਗਿਆ, ਉਸ ਤੋਂ ਬਾਅਦ ਚੋਰ ਛੱਤ ਰਾਹੀਂ ਉੱਥੋਂ ਭੱਜ ਗਿਆ, ਪਰ ਮਹਿਲਾ ਵੱਲੋਂ ਉਕਤ ਚੋਰ ਨੂੰ ਪਹੁੰਚਾਣ ਲਿਆ ਗਿਆ ਹੈ ਅਤੇ ਉਸ ਦੀ ਜਾਣਕਾਰੀ ਥਾਣਾ ਸਿਟੀ ਫਾਜ਼ਿਲਕਾ ਨੂੰ ਦੇ ਦਿੱਤੀ ਗਈ। ਰਾਤ ਨੂੰ ਮੌਕੇ ਤੇ ਪਹੁੰਚੇ ਐਸਆਈ ਜਗਜੀਤ ਸਿੰਘ ਵੱਲੋਂ ਪੂਰੀ ਘਟਨਾ ਦਾ ਜਾਇਜ਼ਾ ਅਤੇ ਮਹਿਲਾ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਥਾਣੇਦਾਰ ਜਗਜੀਤ ਸਿੰਘ ਵੱਲੋਂ ਦੱਸਿਆ ਗਿਆ ਹੈ ਕਿ ਜਲਦ ਹੀ ਇਸ ਮਾਮਲੇ ਵਿੱਚ ਪਛਾਣੇ ਹੋਏ ਵਿਅਕਤੀਆਂ ਨੂੰ ਫੜ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੀ ਨਾਮ ਆਪਣਾ?
ਸੋਨੀਆ ਵਰਮਾ।
ਕਿਹੜੇ ਮੁਹੱਲੇ ਰਹਿੰਦੇ ਹੋ?
ਮੈਂ ਕੈਂਟ ਰੋਡ।
ਰਾਤ ਕੀ ਘਟਨਾ ਵਾਪਰੀ ਤੁਹਾਡੇ ਨਾਲ ਰਾਤ?
ਰਾਤ ਮੈਂ ਬਸ ਸੁੱਤੀ ਆ, ਸਾਢੇ ਕੁ ਨੌ ਮੈਂ ਸੋ ਜਾਂਦੀ ਆ ਅਕਸਰ, ਤੇ ਗਿਆਰਾਂ ਕੁ ਵਜੇ ਦੀ ਗੱਲ ਹੈ ਵੀ ਮੈਂ ਸੁੱਤੀ ਪਈ ਤੇ ਥੋੜੀ ਖੜਖੜ ਦੀ ਆਵਾਜ਼ ਆਈ, ਤੇ ਮੈਂ ਇੱਕ ਵਾਰੀ ਸੁੱਤੀ ਰਹੀ, ਮੈਂ ਕਿਹਾ ਕੁਛ ਨਹੀਂ ਹੁੰਦਾ, ਵੈਸੇ ਹੀ ਹੋਣਾ ਹੈ। ਫਿਰ ਐਵੇਂ ਕਰਦਾ ਪੰਜ ਪੰਜ ਮਿੰਟ ਬਾਅਦ ਫਿਰ ਆਵਾਜ਼ ਆਈ ਐਵੇਂ ਥੋੜੀ ਸ਼ੀਸ਼ਾ ਟੁੱਟਣ ਦੀ। ਮੈਂ ਉੱਠੀ ਤੇ ਉੱਠ ਕੇ ਮੈਂ ਲਾਈਟ ਜਗਾਈ। ਲਾਈਟ ਜਗਾ ਕੇ ਮੈਂ ਵੇਖਿਆ ਤੇ ਇੱਥੇ ਇੱਕ ਮੁੰਡਾ ਖੜੋਤਾ ਆ ਤੇ ਉਹ ਐਂ ਕਰਕੇ ਇੱਟ ਨਾਲ ਮਾਰੀ ਜਾਵੇ ਇੱਥੋਂ ਆ, ਉਹਨੇ ਇੱਟ ਨਾਲ ਪੰਨੀ। ਤੇ ਉਸ ਤੋਂ ਬਾਅਦ ਮੇਰੀ ਆਵਾਜ਼ ਉਹਨੂੰ ਵੇਖਣ ਤੋਂ ਬਾਅਦ ਮੇਰੀ ਬੰਦ ਹੋ ਗਈ। ਮੈਂ ਉਹਨੂੰ ਕਿਹਾ, ਕੀ ਹੈ, ਕੀ ਹੈ, ਕੀ ਹੈ? ਇੰਨੀ ਆਵਾਜ਼ ਹੋਈ, ਉਸ ਤੋਂ ਬਾਅਦ ਮੇਰੀ ਆਵਾਜ਼ ਬੰਦ ਹੋ ਗਈ। ਉਸ ਤੋਂ ਬਾਅਦ ਮੈਨੂੰ ਸਮਝ ਨਾ ਆਵੇ, ਮੈਂ ਉਹ ਫਿਰ ਵੀ ਉਹ ਪੰਨੀ ਗਿਆ, ਮਾਰੀ ਗਿਆ। ਆ ਉਹਨੇ ਰਾੜ ਵਿੱਚੋਂ ਕੱਢ ਕੇ ਵਿੱਚ ਥੱਲੇ ਅੰਦਰ ਸੱਟੀ, ਇੱਟ ਵੀ ਅੰਦਰ ਸੱਟੀ ਆ ਉਹਨੇ ਮੈਨੂੰ ਮਾਰਨ ਵਾਸਤੇ। ਫਿਰ ਮੈਂ ਕੀ ਕੀਤਾ, ਮੈਂ ਕੁਦਰਤੀ ਮੇਰੇ ਹੱਥ 'ਚ ਮੈਂ ਫੋਨ ਚੱਕਿਆ, ਮੈਨੂੰ ਸਮਝ ਨਾ ਆਵੇ, ਮੈਂ ਫੋਨ ਚੱਕਿਆ, ਮੈਂ ਆਪਦੇ ਬ੍ਰਦਰ ਨੂੰ ਫੋਨ ਮਿਲਾਇਆ ਜਿਹੜੇ ਕਿ ਉਹ ਸੀਡੀਏ ਹੈਗੇ ਨੇ, ਤੇ ਮੈਂ ਉਹਨਾਂ ਨੂੰ ਫੋਨ ਮਿਲਾਇਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਵੀਰੇ ਜਲਦੀ ਆ ਜਾ, ਜਲਦੀ ਆ ਜਾ ਵੀ ਪੁਲਿਸ ਨੂੰ ਲੈ ਕੇ ਫਟਾਫਟ। ਉਹ ਜਦੋਂ ਮੈਂ ਇੰਨੀ ਗੱਲ ਕੀਤੀ ਨਾ, ਓਨੀ ਦੇਰ ਨੂੰ ਉਹ ਭੱਜ ਕੇ ਤੇ ਉੱਪਰ ਚੜ ਕੇ ਤੇ ਫਿਰ ਪਤਾ ਨਹੀਂ ਉਧਰੋਂ ਦੀ ਉੱਤੋਂ ਕਿਵੇਂ ਲੈ ਗਿਆ।
ਬੰਦੇ ਪਛਾਣਦੇ ਹੋ?
ਹਾਂਜੀ ਹਾਂਜੀ, ਬਿਲਕੁਲ ਪਛਾਣਦੀ ਹਾਂ ਮੈਂ ਬੜੀ, ਹਾਂਜੀ, ਬੜੀ ਚੰਗੀ ਤਰ੍ਹਾਂ ਸ਼ਕਲ ਵੇਖੀ ਹੁੰਦੀ।
ਤੁਹਾਡੇ ਤੁਸੀਂ ਤੁਹਾਡੇ ਸਾਹਮਣੇ ਪਛਾਣ ਲਓਗੇ?
ਹਾਂਜੀ ਹਾਂਜੀ।
ਕੋਈ ਪਤਾ ਹੋਵੇ, ਆਂਢ ਗੁਆਂਢ ਰਹਿੰਦਾ ਹੋਵੇ, ਪੂਰਾ ਪੁਰਾਣਾ ਰਹਿੰਦਾ ਹੋਵੇ?
ਹਾਂਜੀ, ਆ ਸਾਡੇ ਗੁਆਂਢ ਵਿੱਚ ਹੀ ਰਹਿੰਦੇ ਨੇ।
ਕਨਫਰਮ ਨਹੀਂ ਗੱਲ?
ਹਾਂਜੀ ਹਾਂਜੀ, ਬਿਲਕੁਲ ਕਨਫਰਮ ਹੈ।
ਠੀਕ ਹੈ। ਚੋਟ ਤਾਂ ਬਹੁਤ ਵੱਜੀ ਮੁੰਡੇ ਦੀ, ਖੂਨ ਖਿੰਡਿਆ ਹੋਇਆ ਸਾਰਾ।
ਮੈਂ ਨਹੀਂ ਵੇਖਿਆਗਾ, ਚੋਟ ਤਾਂ ਵੱਜੀ ਕਾਫੀ।
ਹਾਂ ਤਾਂ
ਉਹਨੇ ਸ਼ੀਸ਼ੇ ਤੋੜੇ ਨੇ, ਹੱਥਾਂ ਨਾਲ ਤੋੜਦਾ ਰਿਹਾ, ਉੱਤੇ ਤੋੜ ਕੇ ਆਇਆ, ਹੱਥਾਂ ਨਾਲ ਤੋੜ ਕੇ ਆਇਆ, ਫਿਰ ਥੱਲੇ ਆ ਕੇ ਥੀਏਟਰ ਨਾਲ ਤੋੜਦਾ ਰਿਹਾ।
ਇਹ ਘਟਨਾ ਕਿੰਨੇ ਵਜੇ ਤੁਹਾਡੇ ਹਿਸਾਬ ਨਾਲ ਆਖਰੀ ਫਾਈਨਲ?
ਇਹ ਸਵਾ ਕੁ ਗਿਆਰਾਂ ਵਜੇ ਹੋਈ ਹੈ।
ਸਵਾ ਗਿਆਰਾਂ।
ਹਾਂਜੀ।
ਇੱਟ ਅੰਦਰ ਆਈ ਹੈ, ਤੁਹਾਨੂੰ ਕੀ ਲੱਗ ਰਿਹਾ ਸੀ ਉਸ ਟਾਈਮ ਤੇ, ਦੱਸੋ ਮੈਨੂੰ।
ਮੈਨੂੰ ਵੈਸੇ ਤਾਂ ਕੋਈ ਸਮਝ ਨਹੀਂ ਹੁੰਦਾ ਵੈਸੇ ਵੀ ਮੈਂ ਹੋ ਕੀ ਗਿਆ ਮੇਰੇ ਨਾਲ। ਉਹਨੇ ਇੱਟ ਮਾਰੀ ਚਲਾ ਕੇ, ਮੇਰੀ ਜਾਨ ਵੀ ਜਾ ਸਕਦੀ ਸੀਗੀ, ਮੇਰਾ ਮਾਲੀ ਨੁਕਸਾਨ ਤਾਂ ਹੋਣਾ ਹੀ ਹੋਣਾ ਸੀ, ਮੇਰੀ ਜਾਨ ਵੀ ਜਾ ਸਕਦੀ ਸੀ, ਹੋਰ ਵੀ ਉਹ ਮੇਰੇ ਨਾਲ ਕੁਝ ਵੀ ਕਰ ਸਕਦਾ ਸੀ ਮੇਰੇ ਨਾਲ ਅੰਦਰ ਆ ਕੇ। ਤਾਂ ਇਸ ਕਰਕੇ ਮੇਰੀ ਰਿਕੁਐਸਟ ਹੈ ਸਰਕਾਰ ਨੂੰ, ਐਸਐਸਪੀ ਨੂੰ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿਨਨੇ ਮੇਰੇ ਨਾਲ ਇਹ ਚੀਜ਼ ਕੀਤੀ ਹੈ।
ਮੇਰੇ ਘਰ ਆ ਕੇ ਜੋ ਮੇਰਾ ਉਹਨੇ ਕੀਤਾ, ਨੁਕਸਾਨ ਕੀਤਾ ਮੇਰਾ ਜਾਂ ਮੈਨ- ਮੈਨੂੰ ਨੁਕਸਾਨ ਪਹੁੰਚਾਇਆ, ਉਹ- ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਮੇਰੀ ਇਹੀ ਗੁਜ਼ਾਰਿਸ਼ ਹੈ।
ਤੁਹਾਡੇ ਸਨ ਬੰਦਾ ਇੱਕ ਦੋ ਸੀ?
ਇੱਕ ਸੀਗਾ।
ਇੱਕ ਬੰਦਾ ਸੀ ਕਨਫਰਮ ਹੈ?
ਹਾਂਜੀ। ਹਾਂਜੀ।